ਮੇਰਾ ਨਾਮ ਕੰਵਲਜੀਤ ਸਿੰਘ ਸਹੋਤਾ, ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ। ਅੱਜ ਜੋ ਤਕਰੀਬਨ ਇੱਕ ਹਫ਼ਤੇ ਤੋਂ ਸਾਡੇ ਪਾਰਟੀ ਦੇ ਹਲਕਾ ਅਜਨਾਲਾ ਤੇ ਹਲਕਾ ਰਾਜਾਸਾਂਸੀ ਦੇ ਵਰਕਰ ਸਾਹਿਬਾਨ, ਜਿਨ੍ਹਾਂ ਦੀ ਪਾਰਟੀ ਵੱਲੋਂ ਇਹ ਡਿਊਟੀ ਲਗਾਈ ਗਈ ਸੀ ਵੀ ਜਿਹੜੇ ਹੜ੍ਹ ਪੀੜਤ ਆ, ਉਹਨਾਂ ਦੇ ਜਾ ਕੇ ਘਰਾਂ ਦੇ ਵਿੱਚ ਰਾਸ਼ਨ ਮੁਹੱਈਆ ਕਰਾਇਆ ਜਾਵੇ, ਉਹਨਾਂ ਦੇ ਪਸ਼ੂਆਂ ਨੂੰ ਚਾਰਾ ਦਵਾਇਆ ਜਾਵੇ, ਤਾਂ ਜੋ ਹੜ੍ਹਾਂ ਦੀ ਜਿਹੜੀ ਕਰੋਪੀ ਆ, ਜਿਹੜੀ ਮਾਰ ਆ, ਉਹਦੇ 'ਚ ਬਸਪਾ ਅੰਬੇਡਕਰ ਪਾਰਟੀ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤਿਆਰ ਬਰ ਤਿਆਰ ਖੜੀ ਰਹੇ।
ਕੀ ਲੱਗਦਾ ਇਹ ਜਿਹੜੀ ਇਹ ਕੁਦਰਤੀ ਕਰੋਪੀ ਹੈ, ਕਿਸ ਤਰ੍ਹਾਂ ਦੇਖਦੇ ਜੀ ਨੂੰ?
ਇਹ ਕਰੋਪੀ ਜੇਕਰ ਕੁਦਰਤੀ ਹੁੰਦੀ ਤੇ ਅੱਜ ਮੈਂ ਪਹਿਲਾਂ ਇਸ ਇਲਾਕੇ ਦੇ ਵਿੱਚ ਆ ਰਿਹਾ ਸੀ, ਨਹਿਰਾਂ ਦੇ ਵਿੱਚ ਬਿਲਕੁਲ ਸੁੱਕਾ ਪਾਣੀ ਹੈ। ਜੇਕਰ ਕਰੋਪੀ ਕੁਦਰਤੀ ਹੁੰਦੀ ਤਾਂ ਅੱਜ ਨਹਿਰਾਂ ਵੀ ਪਾਣੀ ਨਾਲ ਭਰੀਆਂ ਹੋਣੀਆਂ ਸੀ। ਇਸ ਤੋਂ ਸਾਬਤ ਹੁੰਦਾ ਵੀ ਇਹਦੇ ਵੱਲ ਪੰਜਾਬ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਵੀ ਜਿਹੜੇ ਕਿ ਪੰਜਾਬ ਦੇ ਮਾਝੇ ਵੱਲ ਅੱਜ ਕੁਦਰਤੀ ਕਰੋਪੀ ਨਹੀਂ, ਇਹ ਸਰਕਾਰ ਦੀ ਨਲਾਇਕੀ ਕਰਕੇ। ਜੇਕਰ ਸਰਕਾਰ ਨੇ ਧਿਆਨ ਦਿੱਤਾ ਹੁੰਦਾ ਤੇ ਅੱਜ ਜਿਹੜੇ ਕਿ 500 ਘਰ ਤਕਰੀਬਨ, ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੇ 500 ਘਰਾਂ ਤੋਂ ਵੱਧ ਘਰ ਬਰਬਾਦ ਹੋ ਚੁੱਕੇ ਆ। ਜੇਕਰ ਪੰਜਾਬ ਸਰਕਾਰ ਇਹਨਾਂ ਦੀ ਹਿਤੈਸ਼ੀ ਆ ਤੇ ਇਹਨਾਂ ਦਾ ਜਲਦ ਤੋਂ ਜਲਦ ਹੜ੍ਹ ਪੀੜਤ ਮੁਆਵਜ਼ਾ ਦਿੱਤਾ ਜਾਵੇ, ਤਾਂ ਜੋ ਇਹਨਾਂ ਨੂੰ ਇਹ ਵਿਸ਼ਵਾਸ ਹੋ ਸਕੇ ਵੀ ਸਰਕਾਰ ਸਾਡੇ ਨਾਲ ਹੈ।
ਕੀ ਲੱਗਦਾ ਮੁੱਖ ਮੰਤਰੀ ਸਾਹਿਬ ਨੇ ਪਿਛਲੀ ਵਾਰੀ ਮੁਆਵਜ਼ੇ ਵਾਸਤੇ ਕਿਹਾ ਸੀ ਵੀ ਕਿਸੇ ਦੀ ਮੁਰਗੀ ਜਾਂ ਬੱਕਰੀ ਮਰੂਗਾ ਤਾਂ ਮੁਆਵਜ਼ਾ ਦਿੱਤਾ ਜਾਊਗਾ?
ਮੁੱਖ ਮੰਤਰੀ ਸਾਹਿਬ ਦੀ ਬਹੁਤ ਵੱਡੇ ਪੱਧਰ ਤੇ ਵੀਡੀਓ ਵਾਇਰਲ ਹੋਈ ਵੀ ਮੈਂ ਇੱਕ ਮੁਰਗੀ ਦਾ ਮੁਆਵਜ਼ਾ ਵੀ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੂੰਗਾ। ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਮੈਂ ਬੇਨਤੀ ਕਰਨੀ ਚਾਹੁੰਦਾ ਵੀ ਜਿਵੇਂ ਕਿ ਸੈਂਟਰ ਸਰਕਾਰ ਕਹਿੰਦੀ ਆ ਵੀ 650 ਕਰੋੜ ਰੁਪਈਆ ਅਸੀਂ ਪੰਜਾਬ ਸਰਕਾਰ ਨੂੰ ਹੜ੍ਹ ਪੀੜਤਾਂ ਲਈ ਮੁਹੱਈਆ ਕੀਤਾ। ਪੰਜਾਬ ਦੀ ਆਬਾਦੀ 3.5 ਕਰੋੜ ਦੀ ਆ, 500 ਘਰ ਬਰਬਾਦ, ਤਕਰੀਬਨ 500 ਤੋਂ 1000 ਘਰ ਬਰਬਾਦ ਇਹ ਹੜ੍ਹ ਦੀ ਕਰੋਪੀ ਨਾਲ ਹੋਇਆ। ਜੇ 650 ਕਰੋੜ ਰੁਪਈਆ ਸੈਂਟਰ ਦੀ ਸਰਕਾਰ ਨੇ ਪੰਜਾਬ ਸਰਕਾਰ ਨੂੰ ਦਿੱਤਾ, ਜੇ 1-1 ਕਰੋੜ ਰੁਪਈਆ ਪੰਜਾਬ ਦੀ ਗੌਰਮੈਂਟ ਇਸ 1000 ਪਰਿਵਾਰ ਨੂੰ ਵੀ ਦਿੱਤਾ ਜਾਵੇ ਤੇ ਪਰਿਵਾਰ ਆਪਣੇ ਜਿਹੜਾ ਹੜ੍ਹਾਂ 'ਚ ਇਹਨਾਂ ਦਾ ਸਾਰਾ ਨੁਕਸਾਨ ਹੋਇਆ, ਥੋੜ੍ਹਾ ਬਹੁਤਾ ਇਹਨਾਂ ਦੇ ਅੱਥਰੂ ਪੂੰਝੇ ਜਾ ਸਕਦੇ ਆ।
ਅੱਜ ਕਿੰਨੇ ਕੁ ਪਰਿਵਾਰ ਰਾਸ਼ਨ ਲੈ ਕੇ ਜਾ ਰਹੇ ਹੋ?
ਅੱਜ ਤਕਰੀਬਨ ਇੱਕ ਹਫ਼ਤੇ ਤੋਂ ਮੇਰੇ ਸਾਥੀ ਰਾਜਾਸਾਂਸੀ ਹਲਕੇ ਦੇ ਇੰਚਾਰਜ ਗੁਰਪਿੰਦਰ ਸਿੰਘ ਜੱਜ ਜੀ, ਹਲਕਾ ਅਜਨਾਲਾ ਦੇ ਇੰਚਾਰਜ ਹਰਪਾਲ ਸਿੰਘ ਦਦਰਾਵਾਂ ਜੀ, ਜਿਨ੍ਹਾਂ ਨੇ ਆਪਣੀਆਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਮਾਝੇ ਦੀ ਧਰਤੀ ਦੇ ਉੱਤੇ ਲੋਕਾਂ ਦੇ ਨਾਲ ਖੜ੍ਹੇ। ਅੱਜ ਤਕਰੀਬਨ ਮੈਂ ਪਹਿਲੋਂ ਜਾਣਕਾਰੀ ਲਈ ਵੀ ਇਹਨਾਂ ਨੇ ਤਕਰੀਬਨ 400 ਤੋਂ 500 ਘਰਾਂ ਦੇ ਵਿੱਚ ਰਾਸ਼ਨ ਪੱਕ ਪਕਾ ਕੇ ਉਹਨਾਂ ਘਰਾਂ ਤੱਕ ਪਹੁੰਚਾਇਆ।
ਔਰ ਉਹਨਾਂ ਦੇ ਪਸ਼ੂਆਂ ਤੱਕ ਚਾਰਾ ਪਹੁੰਚਾਇਆ। ਇਸੇ ਤਰ੍ਹਾਂ ਅੱਜ ਜੋ ਮੈਂ ਮਾਝੇ ਦੀ ਧਰਤੀ ਤੇ ਇਸ ਰਾਵੀ ਦਰਿਆ ਵਾਲੇ ਬੰਨੇ ਪਹੁੰਚਿਆ, ਅੱਜ ਤਕਰੀਬਨ ਤੁਹਾਡੇ ਸਾਹਮਣੇ ਆ ਟਰਾਲੀਆਂ ਪਸ਼ੂਆਂ ਦੇ ਚਾਰੇ ਨਾਲ, ਖਾਣਾ ਪੀਣਾ, ਦਵਾਈਆਂ ਨਾਲ। ਦੁੱਖ ਦੀ ਘੜੀ ਉਹਨਾਂ ਦੇ ਵਿੱਚ ਅਸੀਂ ਖੜ੍ਹੇ ਆ, ਜਿਹੜੇ ਲੋਕਾਂ ਤੱਕ ਅੱਜ ਤੱਕ ਨਹੀਂ ਕਿਸੇ ਨੇ ਪਹੁੰਚਾਇਆ, ਅਸੀਂ ਉਹਨਾਂ ਦੇ ਘਰਾਂ ਤੱਕ ਪਹੁੰਚ ਕੇ ਇਹ ਰਾਸ਼ਨ ਔਰ ਦਵਾਈਆਂ ਔਰ ਦੁੱਧ, ਬੱਚਿਆਂ ਦੇ ਡਾਇਪਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਅਸੀਂ ਲੋਕਾਂ ਨੂੰ ਵਿਸ਼ਵਾਸ ਕਰਦੇ ਹਾਂ ਵੀ ਲੋਕਾਂ ਨਾਲ ਹਮੇਸ਼ਾ ਅਸੀਂ ਖੜ੍ਹੇ ਹਾਂ, ਘਬਰਾਉਣ ਦੀ ਜ਼ਰੂਰਤ ਨਹੀਂ, ਬਸਪਾ ਅੰਬੇਡਕਰ ਪਾਰਟੀ ਤੁਹਾਡੇ ਨਾਲ ਖੜ੍ਹੀ।